ਜਿਹੜੇ ਡਰੱਗ ਕੰਜ਼ਿਊਮਰ ਹੌਟਸਪੌਟਸ ਨੇ, ਉੱਥੇ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਕਿ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਨਸ਼ੇ ਦੇ ਦਲਦਲ 'ਚ ਯੁਵਾਵਾਂ ਨੂੰ ਫਸਾਉਂਦੇ ਆ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਹੈ। ਪਰੰਤੂ ਜਿਹੜੇ ਐਡਿਕਟਸ ਨੇ, ਜਿਹੜੇ ਨਸ਼ੇ ਦੀ ਇਸ ਬਿਮਾਰੀ 'ਚ, ਇਸ ਕੋਹੜ 'ਚ ਪਏ ਹੋਏ ਆ, ਉਹਨਾਂ ਨੂੰ ਐਜ਼ ਅ ਪੇਸ਼ੈਂਟ ਦੇਖਣਾ ਆ ਤੇ ਨਸ਼ਾ ਛੁਡਾਊ ਕੇਂਦਰਾਂ 'ਚ ਤੇ ਡੀ ਐਡਿਕਸ਼ਨ ਕੇਂਦਰਾਂ 'ਚ ਦਾਖਲ ਕਰਾਉਣਾ ਹੈ। ਕੋਈ ਵੀ ਨਸ਼ਾ ਵੇਚਣ ਦੀ ਜੇ ਜਾਣਕਾਰੀ ਹੈਗੀ ਤੇ ਉਹਨੂੰ ਸੇਫ ਪੰਜਾਬ ਹੈਲਪਲਾਈਨ ਤੇ ਦੱਸਿਆ ਜਾਵੇ।
ਸਰਕਾਰ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਮਾਨਯੋਗ DGP PUNJAB ਦੇ ਦਿਸ਼ਾ ਨਿਰਦੇਸ਼, ਜਿਹੜੇ ਡਰੱਗ ਕੰਜ਼ਿਊਮਰ ਹੋਟਸਪੋਟ ਨੇ, ਉੱਥੇ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਦੇ ਮਾਨਯੋਗ ਡੀਜੀਪੀ ਸਾਹਿਬ ਦੀ ਸਖਤ ਹਦਾਇਤਾਂ ਨੇ ਕਿ ਜਿਹੜੇ ਨਸ਼ਾ ਤਸਕਰਾਂ ਨੇ, ਜਿਹੜੇ ਨਸ਼ੇ ਦੇ ਦਲਦਲ ਦੇ ਵਿੱਚ ਯੁਵਾਵਾਂ ਨੂੰ ਫਸਾਉਂਦੇ ਨੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਤੇ ਪਰੰਤੂ ਜਿਹੜੇ ਐਡਿਕਟ ਨੇ, ਜਿਹੜੇ ਨਸ਼ੇ ਦੀ ਇਸ ਬਿਮਾਰੀ ਦੇ ਵਿੱਚ, ਇਸ ਕੋਹੜ ਦੇ ਵਿੱਚ ਪਏ ਹੋਏ ਨੇ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਵਾਉਣਾ ਹੈ। ਇਸ ਦੇ ਨਾਲ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰਕਾਰ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਸਾਰੇ ਪੰਜਾਬ 'ਚ ਮਾਨਯੋਗ DGP PUNJAB ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਡਰੱਗ ਕੰਜ਼ਿਊਮਰ ਹੌਟਸਪੌਟਸ ਨੇ, ਉੱਥੇ ਕਾਸੋ ਆਪਰੇਸ਼ਨ ਕੀਤੇ ਜਾ ਰਹੇ। ਪੰਜਾਬ ਸਰਕਾਰ ਦੀ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਸਖਤ ਹਦਾਇਤਾਂ ਨੇ ਕਿ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਨਸ਼ੇ ਦੇ ਦਲਦਲ 'ਚ ਯੁਵਾਵਾਂ ਨੂੰ ਫਸਾਉਂਦੇ ਆ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਹੈ। ਪਰੰਤੂ ਜਿਹੜੇ ਐਡਿਕਟਸ ਨੇ, ਜਿਹੜੇ ਨਸ਼ੇ ਦੀ ਇਸ ਬਿਮਾਰੀ 'ਚ, ਇਸ ਕੋਹੜ 'ਚ ਪਏ ਹੋਏ ਆ, ਉਹਨਾਂ ਨੂੰ ਐਜ਼ ਅ ਪੇਸ਼ੈਂਟ ਦੇਖਣਾ ਆ ਤੇ ਨਸ਼ਾ ਛੁਡਾਊ ਕੇਂਦਰਾਂ 'ਚ ਤੇ ਡੀ ਐਡਿਕਸ਼ਨ ਕੇਂਦਰਾਂ 'ਚ ਦਾਖਲ ਕਰਾਉਣਾ ਹੈ। ਤੇ ਉਸੇ ਮੁਹਿੰਮ 'ਚ ਅੱਜ ਪਟਿਆਲੇ ਜ਼ਿਲ੍ਹੇ 'ਚ ਪੱਚੀ ਥਾਵਾਂ ਤੇ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ ਹਾਂ ਤੇ ਕਾਰਨਰ ਹੋਟਲ ਦੇ ਬੈਕ ਸਾਈਡ ਤੇ ਜਿਹੜੀ ਬਸਤੀ, ਉੱਥੇ ਮੈਂ, ਮੇਰੇ ਐਸਪੀ ਸਿਟੀ ਕੁਲਵਿੰਦਰ ਚੀਮਾ ਜੀ, ਡੀਐਸਪੀ ਸਿਟੀ ਸਤਨਾਮ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਆ, ਅਸੀਂ ਇੱਥੇ ਕਰਾਂਗੇ।
ਸਰ, ਜਿਸ ਤਰ੍ਹਾਂ ਕਿ ਇਹ ਮੇਨ ਇਲਾਕੇ ਆ ਗਏ, ਇਸ ਤੋਂ ਇਲਾਵਾ ਕੁਝ ਇਲਾਕੇ ਅਜਿਹੇ ਜਿਹੇ ਹੁੰਦੇ ਜਿਹੜੇ ਛੁਪੇ ਹੋਏ ਹੁੰਦੇ ਆ, ਉਹਦੀ ਜੇਕਰ ਕੋਈ ਜਾਣਕਾਰੀ ਦੇਣਾ ਚਾਹੁੰਦਾ ਤੇ ਪੁਲਿਸ ਨਾਲ ਕਿਸ ਤਰ੍ਹਾਂ ਸੰਪਰਕ ਕਰੇ?
ਦੇਖੋ ਜੀ, ਸਾਡਾ ਸੇਫ ਪੰਜਾਬ ਹੈਲਪਲਾਈਨ ਦਾ ਵੀ ਨੰਬਰ ਜਿਹੜਾ ਆ, ਉਹ ਸਾਡੀ ਵੈਬਸਾਈਟ ਤੇ ਅਵੇਲੇਬਲ ਹੈਗਾ। ਕੋਈ ਵੀ ਨਸ਼ਾ ਵੇਚਣ ਦੀ ਜੇ ਜਾਣਕਾਰੀ ਹੈਗੀ ਹੈ ਤੇ ਉਹਨੂੰ ਸੇਫ ਪੰਜਾਬ ਹੈਲਪਲਾਈਨ ਤੇ ਦੱਸਿਆ ਜਾਵੇ। ਅਸੀਂ ਢਾਈ ਤੋਂ ਢਾਈ ਸੌ ਤੋਂ ਤਿੰਨ ਸੌ ਐਫ ਆਈ ਆਰਾਂ ਜਿਹੜੀਆਂ ਨੇ, ਉਹ ਸੇਫ ਪੰਜਾਬ ਹੈਲਪਲਾਈਨ ਦੇ ਉੱਪਰ ਆਈ ਜਾਣਕਾਰੀ ਤੋਂ ਦਰਜ ਕੀਤੀਆਂ ਨੇ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਤੇ ਪਛਾਣ ਗੁਪਤ ਰੱਖੀ ਜਾਊਗੀ ਤੇ ਨਸ਼ਾ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਕੀਤੀ।
ਸਰ, ਕੁਝ ਸ਼ਹਿਰ ਦੇ ਵਿੱਚ ਐਸੀਆਂ ਬਿਲਡਿੰਗਾਂ ਜਿਹੜੀਆਂ ਬੰਦ ਪਈਆਂ ਨੇ ਔਰ ਕੁਝ ਰੇਲਵੇ ਦੇ ਪੁਲ ਜਾਂ ਦੂਸਰੇ ਪੁਲ ਹੈਗੇ, ਉਹਨਾਂ ਦਾ ਵੀ ਨਜਾਇਜ਼ ਇਸਤੇਮਾਲ ਹੋ ਰਿਹਾ, ਉੱਥੇ ਵੀ ਚੈਕਿੰਗ ਹੋਏਗੀ?
ਹਾਂਜੀ, ਬਿਲਕੁਲ ਜੀ। ਜਿਹੜੀ ਵੀ ਅਬੈਂਡਨਡ ਪਲੇਸਿਸ ਨੇ, ਜਿੱਥੇ ਆਵਾਜਾਈ ਘੱਟ ਆ ਤੇ ਜਿੱਥੇ ਲੋਕੀ ਨਸ਼ਾ ਪੀਣ ਦਾ ਜਿੱਥੇ ਅੱਡਾ ਬਣਾਇਆ ਹੋਇਆ, ਉਹ ਸਾਰੀ ਥਾਵਾਂ ਚੈੱਕ ਕੀਤੀਆਂ ਜਾਣ।